ਸੀ ਸਮਝ ਗਏ ਆਪੀ ਇਹ ਸਾਈਲੋਸ ਜਿਹੜੇ ਅੱਜ ਜਿਨ੍ਹਾਂ ਨੂੰ ਮੰਡੀਆਂ ਡਿਕਲੇਅਰ ਕੀਤਾ ਇੱਥੇ ਬਸ ਨਹੀਂ ਸੀ ਹੋਣੀ ਪਾਈਪਲਾਈਨ ਚ ਨੇ ਅਗਲੇ ਸਾਲ ਲਈ 24 ਸਾਈਲੋਸ ਹੋਰ ਉਹਦੇ ਬਾਅਦ ਫੇਰ ਨਵੇਂ-ਨਵੇਂ ਆਈ ਜਾਣਗੇ ਤਿੰਨ ਸਾਲਾਂ ਵਿੱਚ ਸਾਰੇ ਪੰਜਾਬ ਵਿੱਚ ਸਾਈਲੋਸ ਇਦਾਂ ਉਹਨਾਂ ਨੂੰ ਮੰਡੀਆਂ ਚ ਕਨਵਰਟ ਕਰਕੇ ਜਿਹੜੀ ਸਾਡੀ ਦੁਨੀਆ ਦੀ ਸਭ ਤੋਂ ਵਧੀਆ ਮੰਡੀ ਦਾ ਸਿਸਟਮ ਹੈ ਸਾਡਾ ਮਾਰਕੀਟਿੰਗ ਸਿਸਟਮ ਪੰਜਾਬ ਦਾ ਇਹਨੂੰ ਤਬਾਹ ਕਰਕੇ ਕਾਰਪੋਰੇਟ ਹਾਊਸਿਸ ਦੇ ਹਵਾਲੇ ਕਰਨ ਦੀ ਇੱਕ ਸਾਜ਼ਿਸ਼ ਸੀ ਤੇ ਸਾਰੇ ਪੰਜਾਬ ਦੇ ਕਿਸਾਨ ਕਿਸਾਨਾਂ ਨੇ ਸੰਯੁਕਤ ਕਿਸਾਨ ਮੋਰਚਾ ਨੇ ਇਹਦਾ ਵਿਰੋਧ ਕਰਨ ਦਾ ਫੈਸਲਾ ਕੀਤਾ ਔਰ 8 ਤਰੀਕ ਦੀ ਰੈਲੀ ਦਾ ਐਲਾਨ ਕੀਤਾ ਸੀ ਵੱਡੀ ਰੈਲੀ ਅਸੀਂ ਕਰਾਂਗੇ ਉਹਦੇ ਵਿੱਚ ਟਰਾਂਸਪੋਰਟਰਾਂ ਨੇ ਮਜ਼ਦੂਰਾਂ ਨੇ ਆੜਤੀਆਂ ਨੇ ਸਾਰਿਆਂ ਨੇ ਸਾਨੂੰ ਸਪੋਰਟ ਕਰਨ ਦਾ ਐਲਾਨ ਕੀਤਾ ਅਸੀਂ ਉਹ ਜਿਹੜੇ ਸਾਡੇ ਸਪੋਰਟਰ ਨੇ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦੇ ਆ ਤੇ ਅੱਜ ਨਤੀਜਾ ਇਹ ਹੋਇਆ ਵੀ ਸਰਕਾਰ ਨੂੰ ਆਪਣਾ ਫੈਸਲਾ ਵਾਪਸ ਲੈਣਾ ਪਿਆ ਤੇ ਹੁਣ ਇਹ ਜਿਹੜੇ ਸਾਈਲੋਜ਼ ਨੇ ਇੱਥੇ ਕੋਈ ਵੀ ਖਰੀਦ ਕੇਂਦਰ ਨਹੀਂ ਹੋਏਗਾ ਉੱਥੇ ਖਰੀਦ ਨਹੀਂ ਹੋਏਗੀ ਮੰਡੀਆਂ ਐਜ਼ ਇਟ ਇਜ਼ ਜਿੱਦਾਂ ਪਹਿਲਾਂ ਚੱਲਦੀਆਂ ਉਦਾਂ ਚੱਲਣਗੀਆਂ ਪਰ ਅਸੀਂ ਅੱਜ ਫੈਸਲਾ ਕੀਤਾ ਵੀ ਅੱਠ ਦੀ ਜਿਹੜੀ ਰੈਲੀ ਸੀ ਅਸੀਂ ਉਹਨੂੰ ਸਸਪੈਂਡ ਕਰ ਦਿੱਤਾ ਜੇ ਕਦੀ ਵੀ ਸਰਕਾਰ ਫੇਰ ਇਸ ਤਰ੍ਹਾਂ ਦਾ ਫੈਸਲਾ ਲਏਗੀ ਅਸੀਂ ਇਮੀਡੀਏਟਲੀ ਫੇਰ ਇੱਥੇ ਵੱਡਾ ਇਕੱਠ ਕਰਕੇ ਉਹਦਾ ਵਿਰੋਧ ਕਰਨਾ ਸ਼ੁਰੂ ਕਰਾਂਗੇ ਨਾਲ ਇਹ ਵੀ ਫੈਸਲਾ ਕੀਤਾ ਹੈ ਵੀ ਪੰਜਾਬ ਵਿੱਚ ਜਿਹੜਾ ਪੰਜਾਬ ਏਪੀਐਮਸੀ ਐਕਟ ਹੈ ਐਗਰੀਕਲਚਰ ਪ੍ਰੋਡਿਊਸ ਮਾਰਕੀਟਿੰਗ ਐਕਟ ਉਹਦੇ ਵਿੱਚ ਇੱਕ ਪ੍ਰੋਵੀਜ਼ਨ ਹੈ ਜਿਹਦੇ ਮੁਤਾਬਕ ਪੰਜਾਬ ਸਰਕਾਰ ਐਡੀਸ਼ਨਲ ਮੰਡੀਆਂ ਖੋਲਣ ਦਾ ਅਧਿਕਾਰ ਰੱਖਦੀ ਹੈ ਜਿਹਦੇ ਤਹਿਤ ਇਹਨਾਂ ਨੇ ਇਹਨਾਂ ਸਾਈਬੋਜ਼ੂ ਮੰਡੀਆਂ ਚ ਕਨਵਰਟ ਕੀਤਾ ਸੀ ਅਸੀਂ ਅੱਜ ਮੰਗ ਕਰ ਰਹੇ ਹਾਂ ਪੰਜਾਬ ਸਰਕਾਰ ਤੋਂ ਵੀ ਅਸੈਂਬਲੀ ਦੇ ਸੈਸ਼ਨ ਵਿੱਚ ਉਹ ਐਕਟ ਅਮੈਂਡ ਕੀਤਾ ਜਾਏ ਔਰ ਇਦਾਂ ਦੀ ਪ੍ਰਾਈਵੇਟ ਮੰਡੀ ਹੋਰ ਖੋਲਣ ਦੀ ਬਿਲਕੁਲ ਕੋਈ ਇਜਾਜ਼ਤ ਨਹੀਂ ਹੋਣੀ ਚਾਹੀਦੀ ਇੱਕ ਤਾਂ ਇਹ ਅਸੀਂ ਫੈਸਲਾ ਕੀਤਾ ਦੂਸਰਾ ਨਵੀਂ ਟੈਕਨੋਲੋਜੀ ਲੋੜ ਹੈ ਸਾਈਲੋਜ਼ ਦੀ ਸਾਨੂੰ ਲੋੜ ਹੈ ਭੰਡਾਰਨ ਲਈ ਅਸੀਂ ਉਹਦਾ ਵਿਰੋਧ ਨਹੀਂ ਕਰਦੇ ਪਰ ਅਸੀਂ ਅੱਜ ਮੰਗ ਕਰ ਰਹੇ ਹਾਂ ਵੀ ਸਾਈਲੋਜ਼ ਜਿਹੜੇ ਨੇ ਪਬਲਿਕ ਸੈਕਟਰ 'ਚ ਲੱਗਣੇ ਚਾਹੀਦੇ ਆ ਸਰਕਾਰ ਸਾਈਲੋਜ਼ ਲਾਵੇ ਇਹ ਪ੍ਰਾਈਵੇਟ ਪਾਰਟੀਆਂ ਨੂੰ ਸਾਈਲੋਜ਼ ਲਾਉਣ ਦੀ ਇਜਾਜ਼ਤ ਨਾ ਦਿੱਤੀ ਜਾਏ ਇਹ ਅੱਜ ਦਾ ਸਾਡਾ ਫੈਸਲਾ ਹੈ ਅਗਲਾ ਫੈਸਲਾ ਜੰਗਵੀਰ ਸਿੰਘ ਹੋਰੀ ਬੰਨੇ ਬਾਰੇ ਇਹ ਕੁਝ ਕਹਿਣਗੇ। ਸੋ ਆ ਦੋਸਤੋ ਗੰਨੇ ਦੇ ਸਬੰਧ ਦੇ ਵਿੱਚ ਵੀ ਤੁਹਾਨੂੰ ਪਤਾ ਹੀ ਆ ਕਿ ਇਹ ਸੀਜ਼ਨ ਸ਼ੁਰੂ ਹੋਣ ਤੋਂ ਪਹਿਲਾਂ 23-24 ਦਾ ਜਦੋਂ ਸੀਜ਼ਨ ਸ਼ੁਰੂ ਹੋਇਆ ਸੀ ਤੇ ਆ ਜਲੰਧਰ ਚਾਚਨ ਦਾ ਧਰਨਾ ਲੱਗਾ ਸੀ ਤਾਂ ਰੇਟ ਦੇ ਵਿੱਚ ਵਾਧਾ ਹੋਇਆ ਸੀ। ਪੰਜਾਬ ਸਰਕਾਰ ਨੇ ਉਸ ਵੇਲੇ ਇਹ ਨੋਟੀਫਿਕੇਸ਼ਨ ਜਾਰੀ ਕੀਤਾ ਸੀਗਾ ਤੇ ਮੰਨਿਆ ਸੀ ਕਿ 55 ਰੁਪਏ 50 ਪੈਸੇ ਪ੍ਰਤੀ ਕੁਆਂਟਲ ਸਿੱਧੇ ਅਸੀਂ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਪਾਵਾਂਗੇ ਇਸ ਤੋਂ ਪਿੱਛੇ ਵੀ ਸਰਕਾਰ ਇਹਨਾਂ ਦੀ ਸੀ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਸੋ ਪਿਛਲੇ ਸਾਲ ਜਦੋਂ ਇਹਨਾਂ ਦੇ ਨਾਲ ਗੱਲਬਾਤ ਹੋਈ ਸੀ ਰੇਟ ਦੇ ਵਿੱਚ ਵਾਧਾ ਹੋਇਆ ਸੀ ਪਿਛਲੇ ਸਾਲ 20% ਰੇਟ ਦਾ ਵਾਧਾ ਇਹਨਾਂ ਨੇ ਕੀਤਾ ਸੀ ਸੋ ਉਸ ਵੇਲੇ ਇਹਨਾਂ ਨੇ ਜਦੋਂ ਫੈਕਟਰੀਆਂ ਚੱਲੀਆਂ ਜਿਹੜੀਆਂ ਸਹਿਕਾਰੀ ਮਿੱਲਾਂ ਨੇ ਉਹ ਤੇ ਨਾਲੋ ਨਾਲ ਪਾਈ ਜਾਂਦੀਆਂ ਕਿਉਂਕਿ ਉਹ ਸਰਕਾਰ ਦੀਆਂ ਨੇ ਜਿਹੜੀਆਂ ਪ੍ਰਾਈਵੇਟ ਮਿੱਲਾਂ ਨੇ ਉਹ ਜਿਹੜੀਆਂ ਉਹਦੀ ਪੇਮੈਂਟ ਰਹਿੰਦੀ ਆ ਜਿਹੜੀ ਸਬਸਿਡੀ ਸਰਕਾਰ ਨੇ ਕਿਸਾਨਾਂ ਨੂੰ ਦੇਣੀ ਹੁੰਦੀ ਆ 55 ਪੀ 50 ਪੈਸੇ ਇਸ ਤਰ੍ਹਾਂ ਇਸ ਸਾਲ ਦੀ ਆ ਉਹ ਜਦੋਂ ਮਿੱਲਾ ਪੇਮੈਂਟ ਕਰਦੀ ਆ ਪੂਰੀ ਉਹਦੇ ਨਾਲ ਫਿਰ ਸਰਕਾਰ ਨਾਲ ਨਾਲ ਪੇਮੈਂਟ ਪਾ ਦਿੰਦੀ ਆ ਪਰ ਇਸ ਵਾਰ ਸਰਕਾਰ ਜਿਹੜੀ ਆ ਚੁੱਪ ਕਰਕੇ ਬੈਠੀ ਹੋਈ ਆ ਇੱਕ ਵੀ ਰੁਪਈਆ ਜਿਹੜਾ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਨਹੀਂ ਪਾਇਆ ਔਰ ਅਬਦਾ ਸਵਾਦਾ ਸਿਆਸੀ ਚੱਲਿਆ ਉਹਦੇ ਵਿੱਚ ਜਿਹੜਾ ਬਜਟ ਦੇ ਵਿੱਚ ਜਿਹੜਾ ਪੈਸਾ ਉਹ ਰੱਖਿਆ ਵੀ ਗਿਆ ਆ ਕਿ ਜਿਹੜਾ ਇਹ ਸਬਸਿਡੀ ਪਾ ਦਿੱਤੀ ਜਾਵੇ ਪਰ ਕਿਤੇ ਨਾ ਕਿਤੇ ਜਿਹੜੀ ਸਰਕਾਰ ਚੁੱਪ ਕਰਕੇ ਬੈਠੀ ਐ ਸੋ ਉਹਦੇ ਸੰਬੰਧ ਦੇ ਵਿੱਚ ਅੱਜ ਸੰਯੁਕਤ ਕਿਸਾਨ ਮੋਰਚੇ ਪੰਜਾਬ ਦੀਆਂ ਜਥੇਬੰਦੀਆਂ ਦੇ ਵਿੱਚ ਇੱਥੇ ਵਿਚਾਰਪੰਧਰਾ ਹੋਇਆ ਸੋ ਸਰਕਾਰ ਨੂੰ ਸਿੱਧੀ ਚੇਤਾਵਨੀ ਦਿੱਤੀ ਐ ਕਿ ਆਉਣ ਵਾਲੇ ਸਮੇਂ ਦੇ ਵਿੱਚ ਥੋੜੇ ਸਮੇਂ ਦੇ ਵਿੱਚ ਜੇਕਰ ਤੁਸੀਂ ਪੇਮੈਂਟ ਨਾ ਪਾਈ ਤੇ ਇੱਕ ਹੋਰ ਨਵਾਂ ਜਿਹੜਾ ਫੈਸਲਾ ਸੰਯੁਕਤ ਕਿਸਾਨ ਮੋਰਚੇ ਵੱਲੋਂ ਲਾਵਾਂਗੇ ਇਹਦੇ ਨਾਲ ਹੀ ਸਾਡੇ ਜਿਸ ਤਰ੍ਹਾਂ ਦੁਆਬਾ ਕਿਸਾਨ ਕਮੇਟੀ ਪੰਜਾਬ ਵੱਲੋਂ ਕੱਲ ਅਸੀਂ ਹਿਆਰਪੁਰ ਜ਼ਿਲ੍ਹੇ ਦੇ ਵਿੱਚ ਇੱਕ ਪ੍ਰੋਟੈਸਟ ਕਰ ਰਹੇ ਹਾਂ ਪੰਜਾਬ ਸਰਕਾਰ ਦੇ ਖਿਲਾਫ ਸੋ ਨਾਲ ਹੀ ਇੱਕ ਜਿਹੜਾ ਗੰਨੇ ਉਤਪਾਦਕਾਂ ਨੂੰ ਬਹੁਤ ਵੱਡੀ ਮਾਰ ਪਈ ਆ ਸੋ ਉਹ ਜਿਹੜੀ ਮਾਰ ਪਈ ਆ ਰੱਤਾ ਰੋਗ ਪੈ ਗਿਆ ਆ ਕਿ 238 ਵੈਰੈਟੀ ਨੂੰ ਸੋ ਉਹਦੇ ਵਾਸਤੇ ਜਿਹੜੀਆਂ ਸਹਿਕਾਰੀ ਮਿਲਾਂ ਆ ਉਹ ਪੈਨਲਟੀ ਕੱਟਦੀਆਂ 15 ਤੋਂ 30 ਰੁਪਏ ਪ੍ਰਤੀ ਕੁਆਂਟਲ ਸੋ ਰੱਤਾ ਰੋਗ ਪੈਣ ਦੇ ਨਾਲ ਜਿਹੜੇ ਕਿਸਾਨ ਆ ਉਹ ਪੂਰਾ ਗੰਨੇ ਦੀ ਸਪਲਾਈ ਮਿਲਾਂ ਨੂੰ ਨਹੀਂ ਦੇ ਸਕੇ ਸੋ ਉਹਦੇ ਵਿੱਚ ਅੱਜ ਕਿ ਅਸੀਂ ਪੰਜਾਬ ਸਰਕਾਰ ਨੂੰ ਇਹ ਜਿਹੜੇ ਅਦਾਰੇ ਆ ਇਹਨਾਂ ਨੂੰ ਅਪੀਲ ਕਰਦੇ ਆ ਕਿ ਜਿਹੜੇ ਕਟੌਤੀ ਆ 15 ਤੋਂ 30 ਰੁਪਏ ਜਿਹੜੀ ਪੈਨਲਟੀ ਦੀ ਉਹ ਜਿਹੜੀ ਕਿਸਾਨਾਂ ਨੂੰ ਮੁਆਫ ਕੀਤੀ ਜਾਵੇ ਤੇ ਜਿਹੜਾ ਗੰਨੇ ਦਾ ਬਕਾਇਆ ਜਿਹੜਾ ਸਬਸਿਡੀ ਦੀ ਰਾਸ਼ੀ ਆ ਉਹ ਤਰੰਤ ਜਿਹੜੀ ਆ ਉਹ ਰਿਲੀਜ਼ ਕੀਤੀ ਜਾਵੇ। ਹੁਣ ਅਗਲੇ ਮੁੱਦੇ ਤੇ ਬਰਾੜ ਸਾਹਿਬ ਕੁਝ ਕਹਿਣਗੇ। ਹਾਂਜੀ। ਹਲੇ ਹੋਰ ਹੈ ਕਿ ਰੰਮ ਤੇ। ਪਟਾਖੇ ਕਿਰ ਕਰਨ ਉਹ ਤਾਂ ਨਹੀਂ ਕਰਦੇ। ਉਹ ਅਸੀਂ ਕੱਲ ਆਪਣੀ ਜਥੇਬੰਦੀ ਵੱਲੋਂ ਕਰ ਰਹੇ ਹਾਂ ਸ਼ਾਰਕ। ਧੰਨਵਾਦ ਜੀ ਸਾਰੇ মিডিਆ ਦਾ। ਇਹ ਅਗਲਾ ਜਿਹੜਾ ਬਾਕੀ ਰਾਜੀਵਾਲ ਸਾਹਿਬ ਨੇ ਦੱਸ ਦਿੱਤਾ ਤੇ ਇੱਕ ਇਹਦੇ ਵਿੱਚ ਮੈਂ ਐਡ ਆਨ ਕਰਨਾ ਚਾਹੁੰਦਾ 21 ਨੂੰ ਜਿਹੜੀ ਮਹਾਪੰਚਾਇਤ ਹੈ ਉਹਦੀ ਵੀ ਜੋਸ਼ੋਸ਼ ਨਾਲ ਤਿਆਰੀ ਹੈ ਸਾਰੇ ਪਾਸੇ ਤੇ 1 ਇੱਕ 21 ਮਈ ਦੀ ਹੈ ਜੀ ਉਹਦੀ ਅਗਲੀ ਮੀਟਿੰਗ ਅਸੀਂ ਉਹਦੀ ਤਿਆਰੀਆਂ ਦੀ ਮੀਟਿੰਗ ਇੱਕ ਉਸ ਤੋਂ ਪਹਿਲਾਂ 9 ਨੂੰ ਮੀਟਿੰਗ ਹੈ ਉਸ ਤੋਂ ਦੂਸਰੀ ਮੀਟਿੰਗ ਹੈ ਜੀ ਡਿਸਾਈਡ ਕਰਾਂਗੇ ਉਹ ਕਦੋਂ ਤਾਂ ਇੱਕ ਅਸੀਂ ਮੰਗ ਕਰਦੇ ਆ ਪੰਜਾਬ ਗਵਰਨਮੈਂਟ ਤੋਂ ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜਿਹੜੀ ਗੜੇ ਮਾਰੀ ਨਾਲ ਪੰਜਾਬ ਦੇ ਕਾਫੀ ਖੇਤਰ ਵਿੱਚ ਕੰਨ ਖਰਾਬ ਹੋਈ ਹੈ ਸੋ ਸਾਡੀ ਇੱਕ ਮੰਗ ਹੈ ਸਰਕਾਰ ਤੋਂ ਵੀ ਤੁਰੰਤ ਇਹਦੇ ਤੇ ਗਰਦਾਬਰੀ ਕਰਾ ਕੇ ਜਿਹੜੇ ਵੀ ਕਿਸਾਨ ਵੀਰਾਂ ਦੀ ਕਨ ਖਰਾਬ ਹੋਈ ਹੈ ਉਹਨਾਂ ਦੇ ਜੇ ਫਾਰਮ ਦੇ ਵਿੱਚ ਐਡ ਕਰਕੇ ਉਹਨਾਂ ਨੂੰ ਬੰਦ ਦਾ ਮੌਜਾ ਦਿੱਤਾ ਜਾਵੇ ਕਿਉਂਕਿ ਅਕਸਰ ਅਨਾਉਂਸ ਹੁੰਦਾ ਹੈ ਅਕਸਰ ਬੜੇ ਤਰ੍ਹਾਂ ਦੇ ਮੌਜੇ ਅਨਾਉਂਸ ਹੁੰਦੇ ਆ ਮੁਰਗੀਆਂ ਤੱਕ ਦੇ ਹੁੰਦੇ ਆ ਪਰ ਉਹ ਮਿਲਦੇ ਨਹੀਂਗੇ ਉਹ ਸਿਰਫ ਇੱਕ ਸਟੇਜੀ ਭਾਸ਼ਣ ਰਹਿ ਜਾਂਦੇ ਆ ਸੋ ਇਹ ਵੀ ਕਿਤੇ ਸਟੇਜੀ ਭਾਸ਼ਣ ਨਾ ਰਹੇ ਇਹਦੇ ਤੇ ਤੁਰੰਤ ਐਕਸ਼ਨ ਕਰਨਾ ਚਾਹੀਦਾ ਸਰਕਾਰ ਨੂੰ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਵੇਂ ਉਹਨੂੰ ਫਸਲ ਦੀ ਪੇਮੈਂਟ ਆਉਂਦੀ ਹੈ ਨਾਲ ਹੀ ਉਹਦੇ ਜੇ ਫਾਰਮ ਦੇ ਵਿੱਚ ਐਡ ਕਰਕੇ ਉਹਨੂੰ ਬੰਦ ਦੀ ਜਿਹੜੀ ਉਹਦੀ ਮਵਜ਼ਾ ਉਹ ਦਿੱਤਾ ਜਾਵੇ ਧੰਨਵਾਦ ਜੀ 21 ਮਈ ਦੀ ਅਸੀਂ ਇੱਕ ਵੱਡੀ ਰੈਲੀ ਜਗਰਾਉਂ ਚ ਰੱਖੀ ਹੈ ਜਿਹਦੇ ਚ ਅਸੀਂ ਭਾਜਪਾ ਦਾ ਵਿਰੋਧ ਕਰਨ ਵਾਸਤੇ ਪੰਜਾਬ ਦੇ ਲੋਕਾਂ ਨੂੰ ਸੱਦਾ ਦੇਣਾ ਸਾਰੇ ਦੇਸ਼ ਦੇ ਲੋਕਾਂ ਨੂੰ ਸੱਦਾ ਦੇਣਾ ਉਹਦੇ ਤੇ ਵਿਚਾਰ ਕਰਕੇ ਅਸੀਂ ਇਹ ਇੱਕ ਚਾਰ ਮੈਂਬਰੀ ਕਮੇਟੀ ਬਣਾਈ ਹੈ ਇਹ ਉਸ ਰੈਲੀ ਵਿੱਚ ਜਿਹੜਾ ਅਸੀਂ ਪੋਸਟਰ ਰਿਲੀਜ਼ ਕਰਨਾ ਉਹ ਡਰਾਫਟ ਕਰੇਗੀ ਤੇ ਜਿਹੜੇ ਅਸੀਂ ਪਿੰਡਾਂ ਦੇ ਵਿੱਚ ਫਲੈਕਸਾਂ ਲਗਾਉਣੀਆਂ ਆ ਜਾਂ ਜਿਹੜੇ ਅਸੀਂ ਸਵਾਲ ਕਰਨੇ ਆ ਬੀਜੇਪੀ ਦੇ ਲੀਡਰਾਂ ਤੇ ਉਹ ਡਿਸਾਈਡ ਕਰਕੇ 9 ਤਾਰੀਖ ਨੂੰ ਉਹ ਅਸੀਂ ਸਾਰੇ ਜਥੇਬੰਦੀਆਂ ਨੂੰ ਦਵਾਂਗੇ ਤਾਂ ਕਿ ਉਹਦੇ ਮੁਤਾਬਕ ਸਾਰੇ ਪੰਜਾਬ ਵਿੱਚ ਬੀਜੇਪੀ ਦਾ ਵਿਰੋਧ ਹੋ ਸਕੇ ਔਰ 21 ਮਈ ਨੂੰ ਜਗਰਾਉਂ ਚ ਇੱਕ ਬਹੁਤ ਵੱਡੀ ਮਹਾਂ ਰੈਲੀ ਹੋਏਗੀ ਜਿਹਦੇ ਚ ਲੱਖਾਂ ਦੀ ਤਰ੍ਹਾਂ ਚ ਕਿਸਾਨ ਔਰ ਮਜ਼ਦੂਰ ਜਿਹੜੇ ਨੇ ਉਹ ਇਕੱਠੇ ਹੋਣਗੇ ਉਹਦੇ ਉਹਦੇ ਲਈ ਇੱਕ ਕਮੇਟੀ ਬਣਾ ਦਿੱਤੀ ਗਈ ਹੈ ਅਗਲੀ ਮੀਟਿੰਗ ਦਾ ਡੇਟ ਫਿਰ ਦੱਸਾਂਗੇ ਕਿ ਜਿਹੜੀ 9 ਤਾਰੀਖ ਨੂੰ ਚਾਰ ਮੈਂਬਰੀ ਕਮੇਟੀ ਦੀ ਮੀਟਿੰਗ ਹੋਣੀ ਉਹਦੇ ਪੰਜ ਮੈਂਬਰੀ ਉਹਦੇ ਵਿੱਚ ਜਿਹੜੇ ਪੰਜ ਮੈਂਬਰ ਚੁਣੇ ਨੇ ਸਰ ਪ੍ਰੇਮ ਸਿੰਘ ਭੰਗੂ ਨੇ ਸਰ ਰਵਨੀਤ ਸਿੰਘ ਬਰਾੜ ਨੇ ਸਰ ਬਲਦੇਵ ਸਿੰਘ ਨਿਹਾਲਗੜ੍ਹ ਨੇ ਮੇਰਾ ਆਪਣਾ ਨਾ ਬਲਬੀਰ ਸਿੰਘ ਰਾਜੇਵਾਲ ਤੇ ਸਰ ਅੰਗਰੇਜ਼ ਸਿੰਘ ਇਹ ਪੰਜ ਮੈਂਬਰੀ ਕਮੇਟੀ ਹੈ ਜਿਹੜੀ ਪੋਸਟ ਡਰਾਫਟ ਕਰੂ ਔਰ ਜਿਹੜੇ ਸਵਾਲ ਕਰਨੇ ਨੇ ਬੀਜੇਪੀ ਦੇ ਲੀਡਰਾਂ ਤੇ ਉਹ ਸਾਰੇ ਫਾਈਨਲ ਕਰਕੇ ਅਸੀਂ ਸਾਰੇ ਆਪਣੇ ਕੰਸਟੀਟੂਐਂਟਸ ਨੂੰ ਭੇਜਾਂਗੇ ਇਹ ਵੀ ਫੈਸਲਾ ਕੀਤਾ ਗਿਆ। ਇੱਕ ਪੀੜਤ ਕਿਸਾਨ ਜਦੋਂ ਪਿਛਲਾ ਦਿੱਲੀ ਅੰਦੋਲਨ ਚੱਲਿਆ ਸੀ ਤੇ ਉਦੋਂ ਜਿਹੜੇ 750 ਕਿਸਾਨਾਂ ਦੇ ਪਰਿਵਾਰਾਂ ਦੇ ਵਿੱਚੋਂ ਸ਼ਹਾਦਤਾਂ ਹੋਈਆਂ ਸੀ। ਸੋ ਉਹਨਾਂ ਦੇ ਪਰਿਵਾਰ ਆਏ ਸੀ ਤੋਂ ਅੱਜ ਕਿਸਾਨ ਸੰਯੁਕਤ ਕਿਸਾਨ ਮੋਰਚੇ ਨੇ ਕਮੰਡ ਪੱਤਰ ਦੇ ਕੇ ਗਏ ਆ। ਖਾਲ ਤੱਕ ਕਾਫੀ ਜਿਹੜੀਆਂ ਇਹਨਾਂ ਨੇ ਨੌਕਰੀਆਂ ਤੇ ਪੈਂਡਿੰਗ ਪਈਆਂ ਦਿੱਤੀਆਂ ਨਹੀਂ ਹੈ तकरीबन 400 ਨੌਕਰੀ ਇਹਨਾਂ ਨੇ ਦੇਣ ਵਾਲੀ ਪਈ ਸੀ ਪੰਜਾਬ ਸਰਕਾਰ ਦੇ ਜਿਹੜੇ ਨਹੀਂ ਸਕੇ ਸੋ ਉਹਦੇ ਵਿੱਚੋਂ 118 ਜਿਹੜੀਆਂ ਪਿਛਲੇ ਸਮੇਂ ਦੇ ਵਿੱਚ ਇਹਨਾਂ ਨੇ ਉਹ ਜਾਰੀ ਕਰ ਦਿੱਤੀਆਂ ਸੋ 280 ਹਾਲੇ ਵੀ ਜਿਹੜੇ ਆ ਕੇਸ ਪੈਂਡੈਂਟ ਪਏ ਆ ਸੋ 300 ਜਿਹੜੇ ਪੀੜਤ ਪਰਿਵਾਰ ਆ ਉਹਨਾਂ ਨੂੰ ਹੱਦ ਤੱਕ ਮੁਆਵਜ਼ਾ ਨਹੀਂ ਮਿਲਿਆ ਸੋ ਅਸੀਂ ਸਰਕਾਰ ਨੂੰ ਅਪੀਲ ਕਰਦੇ ਆ ਕਿ ਜਿਹੜੇ ਕੀੜਤ ਜਿਹੜੇ ਪਰਿਵਾਰ ਆ ਉਹਨਾਂ ਨੂੰ ਮੁਆਵਜ਼ਾ ਤੇ ਨੌਕਰੀ ਜਿਹੜੀ ਆ ਉਹ ਦਿੱਤੀ ਜਾਵੇ ਸਰਕਾਰ ਜਲਦ ਤੋਂ ਜਲਦ ਕਰੇ ਤੇਲੰਗਾਨਾ ਗਵਰਨਮੈਂਟ ਵਾਲਾ ਨਹੀਂ ਮਿਲਿਆ ਜੀ 300 ਕਿਸਾਨਾਂ ਨੂੰ ਤੇਲੰਗਾਨਾ ਗਵਰਨਮੈਂਟ ਨੇ ਜਿਹੜਾ ਮੁਆਵਜ਼ਾ ਪੰਜਾਬ ਸਰਕਾਰ ਨੂੰ ਦਿੱਤਾ ਸੀ ਉਹ ਨਹੀਂ ਮਿਲਿਆ ਉਹ ਕਲੀਅਰ ਨਹੀਂ ਕਰ ਸਕਦੇ ਹਾਂ ਉਹ ਵੀ ਬਿਲਕੁਲ ਸਹੀ ਆਫਰਚਨ ਹਾਂਜੀ ਹੁਣ ਕੋਈ ਸਵਾਲ ਰਾਜਵਤ ਜੀ ਇਸ ਤਰੀਕੇ ਦੇ ਹਲਾਲ ਜੱਜ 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 ਵਧੀਆ ਕੀ ਹੋ ਰਹੀਆਂ ਹੁਣ ਕਿਉਂਕਿ ਲੋਕ ਸਭਾ ਤੋਂ ਆ ਦਾ ਸਮਾਂ ਆ ਗਿਆ ਹੋਰ ਜਾਤਾ ਲੱਗਿਆ ਕਿਸਾਨ ਜੱਜ ਜੱਜ ਵਧੀਆ ਵੀ ਅਗਲਾ ਪਲਾਨ ਹੋ ਰਿਹਾ ਹੈ ਯਾਨੀ ਕਿ ਸਰਕਾਰ ਦੇ ਦਾ ਵੀ ਰੈਲੀ ਦਾ ਦੇਖੀ ਦਾ ਇਸ ਬਾਰੇ ਨੇ ਹਾਂ ਜੀ ਜਿਹੜੀ ਰੈਲੀ ਤੋਂ ਲਾਵਾ ਪਟੜੂ ਕਰ ਰਹੇ ਨੇ ਕਿ 20 ਤੱਕ ਉਸ ਸਮਾਂ ਦਾ ਨਾਉਂ ਪੂਰੀਆਂ ਨੇ ਇੱਕ ਹੋਣਾ ਹੋਰ ਜਾਤਾ ਲੱਗਿਆ ਹੈਗਾ ਤਾਂ ਇਸ ਮੁਤਲਬਕ ਸਰਕਾਰ ਕੇਂਦਰ ਨੇ ਕੁਝ ਕਰਨਾ ਨਹੀਂ ਹੈਗਾ ਉਹ ਸਾਰਾ ਸਾਰਾ 9 ਤਾਰੀਖ ਨੂੰ ਜਿਹੜੀ ਅਸੀਂ ਸਬ ਕਮੇਟੀ ਬਣਾਈ ਹੈ ਪੰਜ ਮੈਂਬਰੀ ਕਮੇਟੀ ਇਹ ਕੀ ਸਵਾਲ ਕਰਨੇ ਨੇ ਕਿਵੇਂ ਅਸੀਂ ਵਿਰੋਧ ਕਰਨਾ ਹੈ ਕੋਲਾ ਇੱਕ ਮੋਡਸ ਆਪ੍ਰਿੰਟ ਕੀ ਹੋਏਗਾ ਉਹ ਸਾਰਾ 9 ਤਾਰੀਖ ਨੂੰ ਪੰਜ ਮੈਂਬਰੀ ਕਮੇਟੀ ਡਿਸਾਈਡ ਕਰਕੇ ਆਪਣੇ ਸਾਰੇ ਕੰਸਟੀਟੂਐਂਟਸ ਨੂੰ ਦੱਸੇਗੀ ਔਰ 21 ਤਾਰੀਖ ਦੀ ਜਿਹੜੀ ਰੈਲੀ ਹੈ ਉਹਦੇ ਉਹਦੇ ਵਿੱਚ ਕਿਵੇਂ ਆਉਣਾ ਉਹ ਸਾਰਾ 9 ਤਾਰੀਖ ਦੀ ਮੀਟਿੰਗ 'ਚ ਡਿਸਾਈਡ ਹੋ ਜਾਏਗਾ ਜੀ ਸਾਹਿਬ ਆਜੂ ਤੇ ਰਾਜਵਾਲ ਸਾਹਿਬ ਆਜੂ ਕਸਿਆ ਨੇ ਐਸੀ ਵਿਰੋਧ ਜੋ ਬੀਜਪੀ ਦੇ ਕੈਂਪੇਨਸ ਹੈ ਉਹ ਪੰਜਾਬ ਮੇ ਆਉਣ ਵਾਲੇ ਦਿਨੋ ਮੇ ਹੋਗੇ ਔਰ ਨਹੀਂ ਬੀਜਪੀ ਦਾ ਵਿਰੋਧ ਕਰਾਂਗੇ ਇਹ ਸਾਡਾ ਪ੍ਰਿੰਸੀਪਲੀ ਇਹ ਫੈਸਲਾ ਹੈ ਇਹ ਸਾਡਾ 14 ਤਾਰੀਖ ਨੂੰ ਦਿੱਲੀ ਦੀ ਜਿਹੜੀ ਮਹਾਂ ਰੈਲੀ ਸੀ ਉਹਦੇ ਵਿੱਚ ਐਲਾਨ ਹੋ ਗਿਆ ਸੀ ਵੀ ਥਰੂਆਊਟ ਦਾ ਕੰਟਰੀ ਇੱਥੇ ਇਕੱਲਾ ਪੰਜਾਬ ਚ ਨਹੀਂ ਸਾਰੇ ਦੇਸ਼ ਵਿੱਚ ਵਿਰੋਧ ਕਰਾਂਗੇ ਔਰ ਇਹ ਵੀ ਫੈਸਲਾ ਹੋ ਗਿਆ ਸੀ 30 ਤਾਰੀਖ ਨੂੰ ਜਿਹੜੀ ਸਾਡੀ ਨੈਸ਼ਨਲ ਕੋਆਰਡੀਨੇਸ਼ਨ ਕਮੇਟੀ ਸੀ ਹਰਿਆਣੇ ਦੇ ਵਿੱਚ ਰੋहतक ਚ ਉਹਦੇ ਚ ਫੈਸਲਾ ਹੋ ਗਿਆ ਸੀ ਸਾਰੀਆਂ ਸਟੇਟਾਂ ਚ ਅ ਲੀਡਰਸ ਵੀ ਭੇਜੇ ਜਾਣ ਔਰ ਹਰ ਸਟੇਟ ਦਾ ਯੂਨਿਟ ਹੈ ਜਿਹੜਾ ਇਸ ਕੇਮ ਦਾ ਉਹ ਤੇ ਬੀਜੇਪੀ ਦੇ ਵਿਰੋਧ ਲਈ ਆਪੋ ਆਪਣਾ ਪ੍ਰੋਗਰਾਮ ਉਲੀਕੇ ਇਮੀਡੀਏਟਲੀ ਉਲੀਕੇ ਇਹ 30 ਤਰੀਕ ਦੀ ਮੀਟਿੰਗ ਸਾਰੇ ਨੂੰ ਹਦਾਇਤਾਂ ਕਰ ਦਿੱਤੀਆਂ ਹੋਈਆਂ ਸਨ। ਜੋ ਲੜਨ ਦਾ ਪੈਸਾ ਵੀ ਹੈ ਨਹੀਂ ਤੁਹਾਡਾ। ਹਾਂਜੀ। ਜੋ ਲੜਨ ਦਾ ਪੈਸਾ ਵੀ ਨਹੀਂ। ਨਹੀਂ। ਰੱਖਿਆ ਹੋਇਆ ਬੜਾ ਜਿਹਾ ਬਹੁਤ ਲੱਗਾ ਹੋਇਆ ਹੈ। ਉਹਦੇ ਨਾਲ ਮੀਟਿੰਗ ਦੇ ਲਈ ਪੁੱਛੇ ਆਸ਼ਾ ਜਾਂ ਕਿਹਦੀ ਗੱਲਬਾਤ ਮਸ਼ਹੂਰ ਹੈ ਉਹ ਹਾਲੇ ਚੱਲ ਰਹੀ ਹੈ ਗੱਲਬਾਤ ਕੋਈ ਮਸਲੇ ਦਾ ਰਿਪੋਰਟ ਹਾਲੇ ਕਿਸੇ ਨੇ ਸਿੱਧੇ ਤੇ ਨਹੀਂ ਪਹੁੰਚਾਇਆ ਰਾਜਾ ਦਾ ਮਨਜੀਤ ਰਾਏ ਅੱਜਕੱਲ ਐਡਜੂਕੇਸ਼ਨ ਡੈਪਾਰਟਮੈਂਟ ਨੂੰ ਵਿਰੋਧ ਕਰਦੇ ਨਾ ਰਹੇ ਚੱਲਿਆ ਕਿ ਆ ਰਿਹਾ ਜਦੋਂ ਤੱਕ ਕੋਈ ਹੋਰ ਨਹੀਂ ਆਉਂਦਾ ਨਹੀਂ ਅਸੀਂ ਤਾਂ ਉਹਨਾਂ ਨੂੰ ਸਸਪੈਂਡ ਕੀਤਾ ਹੋਇਆ ਜਿਹੜੇ ਉੱਥੇ ਉਹਨਾਂ ਨੂੰ ਬਹਿਰੂ ਸਾਹਿਬ ਨੂੰ ਉਹਨਾਂ ਦੀ ਜਥੇਬੰਦੀਆਂ ਸਸਪੈਂਡ ਲੈ ਐਸਕੇਐਮ ਚੋਂ ਮਨਜੀਤ ਸਿੰਘ ਰਾਏ ਦੀ ਤੇ ਉਹਨਾਂ ਦੀ ਜਥੇਬੰਦੀ ਆ ਸਤਨਾਮ ਸਿੰਘ ਬੈੜੂ ਦੀ ਇੱਕ ਦੋ ਜਥੇਬੰਦੀਆਂ ਨੇ ਸਾਡੇ ਕਹਿਣ ਤੇ ਉਹ ਤੋਂ ਵਿਡਰਾ ਕਰਨ ਦਾ ਵੀ ਫੈਸਲਾ ਕਰ ਲਿਆ ਰਜਵਲ ਸਾਹਿਬ ਇੱਕ ਕ੍ਰਿਟੀਕਲ ਸਵਾਲ ਜਿਸ ਤਰੀਕੇ ਨਾਲ ਇਸ ਵਕਤ ਧਰ ਬਦਲਣਾ ਦੀ ਤਾਂ ਧਰ ਵਰਤਮਾਨ ਦੀ ਸਿਆਸਤ ਚੱਲਦੀ ਹੈ ਪੰਜਾਬ ਵਿੱਚ ਜੇ ਵੀ ਭਵਿੱਖ ਵੀ ਦੇਖਿਓ ਜਿਸ ਤਰੀਕੇ ਨਾਲ ਲਗਾਤਾਰ ਭਾਜਪਾ ਦੇ ਵਿੱਚ ਪੰਜਾਬ ਦੇ ਲੋਕ ਬਹੁਤ ਇਨਲਾਈਟੈਂਡ ਨੇ ਬਹੁਤ ਸਿਆਣੇ ਨੇ ਇੱਥੇ ਇਹੋ ਜਿਹੇ ਲੋਕਾਂ ਨੂੰ ਲੋਕਾਂ ਨੂੰ ਸਜ਼ਾ ਦੇਣੀ ਆਉਂਦੀ ਆ ਲੋਕ ਸਜ਼ਾ ਦੇ ਦੇਣਗੇ ਫਿਕਰ ਨਾ ਕਰੋ ਜਦ ਤੱਕ ਇਹ ਵੀ ਐਸਕੇਮ ਦੇ ਵਿੱਚ ਸਾਨਾ ਦੂ ਪਤਾ ਪੱਲਾ ਫੜ ਸਕਦੇ ਨੇ ਸਭ ਕੁਝ ਕਰ ਮਾਰਦੇ ਨੇ ਨਹੀਂ ਇਹ ਤੁਹਾਡੀ ਤੁਹਾਡੀ ਸੋਚ ਹੋ ਸਕਦੀ ਐਸਕੇਮ ਵਿੱਚ ਕਿਸੇ ਨੇ ਸੋਚਿਆ ਤਾਂ ਕੋਈ ਨਹੀਂ ਜਦ ਤੱਕ ਮਰੇ ਤੇ ਕਮ ਉਹ ਸੋਭਾ ਨਹੀਂ ਤੇ ਉਹ ਸੋਚ ਨਹੀਂ ਕਿਵੇਂ ਦੇ ਅਫਵਾਹਾਂ ਚੱਲਦੀ ਰਹਿੰਦੀ ਐ ਦੂਸਰੀ ਗੱਲ ਜਦੋਂ ਉਹਨਾਂ ਕੋਲੇ ਕੋਈ ਚਾਰਾ ਨਹੀਂ ਰਹਿੰਦਾ ਉਹਨਾਂ ਕੋਲੇ ਇੱਕ ਹੀ ਚਾਰਾ ਵੀ ਸਾਡੀਆਂ ਅਫਵਾਹਾਂ ਫਲਾਉਣ ਕਿਉਂਕਿ ਅਸੀਂ ਇੱਕ ਹੀ ਧੇਰਾ ਜਿਹੜੀ ਅਸੀਂ ਸੋਚਦੇ ਆਂ ਜਿਹੜੀ ਬੀਜੇਪੀ ਦਾ ਡਟ ਕੇ ਵਿਰੋਧ ਕਰਦੀ ਹੈ ਉਹਨਾਂ ਉਹਨਾਂ ਨੇ ਫਿਰ ਕੋਈ ਹੋਰ ਮੋਟਿਵ ਨਹੀਂ ਉਹਨਾਂ ਨੂੰ ਮਿਲਦਾ ਜਾਂ ਕੋਈ ਰਸਤਾ ਨਹੀਂ ਮਿਲਦਾ ਉਹ ਕਹਿੰਦੇ ਐ ਕਰੋ ਕਿਸਾਨ ਆਗੂਆਂ ਦੀ ਸ਼ਬੀ ਨੂੰ ਢਾਲ ਲਾਓ ਇਸ ਕਰਕੇ ਲਾਓ ਵੀ ਬੀਜੇਪੀ ਸ਼ਾਮਲ ਹੋ ਰਹੀ ਹੈ ਉਹ ਸਾਡਾ ਲਾਸਟ ਸਟੈਪ ਹੋਊਗਾ ਅਸੀਂ ਕਦੇ ਵੀ ਐਹੋ ਜਿਹਾ ਸਟੈਪ ਨਹੀਂ ਕਿਸਾਨਾਂ ਅੱਗੇ ਸੋਚੂਗਾ ਇਹ ਸਾਰੇ ਰਾਜਾਂ 'ਚ ਹੋ ਰਿਹਾ ਹੈ ਮੈਂ ਬੇਨਤੀ ਕਰਾਂ ਅੱਜ ਦੀ ਸਥਿਤੀ ਤੁਸੀਂ ਬਹੁਤ ਬਿਹਤਰ ਜਾਣਦੇ ਹੋ ਸਾਡੇ ਨਾਲੋਂ ਵੀ ਇਹ ਜਿਸ ਤਰ੍ਹਾਂ ਦਾ ਦੇਸ਼ ਦੇ ਵਿੱਚ ਹਾਲਾਤ ਨੇ ਮੋਦੀ ਸਰਕਾਰ ਨੇ ਸਾਰੀ اپੋਜੀਸ਼ਨ ਡਰਾਲੀ ਹੋਈ ਹੈ মিডিਆ ਨੂੰ ਆਪਣੇ ਅੱਗੇ ਲਾ ਲਿਆ ਹੋਇਆ ਤੇ ਉਹਦਾ ਵਿਰੋਧ ਕਿਸੇ ਪਾਸੇ ਨਹੀਂ ਹੋ ਰਿਹਾ ਜੇ ਵਿਰੋਧ ਹੋ ਰਿਹਾ ਤਾਂ ਸਿਰਫ ਤੇ ਸਿਰਫ ਐਸਕੇਮ ਵੱਲੋਂ ਹੋ ਰਿਹਾ ਤੇ ਐਸਕੇਮ ਦੀ ਤਕਲੀਫ ਨੂੰ ਹੋਏਗੀ ਕੁਦਰਤੀ ਹੈ ਸਾਡੇ ਬਾਰੇ ਅਪਮਾਨ ਇਧਰ ਉਧਰ ਫੈਲਾਉਣਗੇ ਪਰ ਅਸੀਂ ਆਪਣੇ ਕੰਮ ਤੇ ਸਾਡਾ ਧਿਆਨ ਕੇਂਦਰਿਤ ਹੈ ਅਸੀਂ ਸਪੱਸ਼ਟ ਕਰ ਦਿੱਤਾ ਕਿ ਧੰਨਵਰ ਸਾਹਿਬ ਆਰਐਸਐਸ ਦੇ ਬੰਦੇ ਨੇ ਤੇ ਦੂਜੇ ਪਾਸੇ ਧੰਨਵਰ ਸਾਹਿਬ ਬੜਾ ਸਪਾਇਟ ਕਰਦੇ 3000 ਕਰੋੜ ਰੁਪਏ ਦੇ ਨਾਂ ਪੈਂਦੀ ਕਾਨੂੰਨੀਆ ਹੋਰ ਬਿਲਕੁਲ ਮੁਕਤ ਫੁੰਦਰੇ ਮੈਂ ਉਹ ਉਹ ਕਰਨ ਜਾਰੀ ਕੀ ਹੈ ਲਿਸਟ ਕੀ ਹੈ ਉਹ ਜਿਹੜਾ ਉਹਨਾਂ ਦਾ ਬਿਆਨ ਦਿੰਦੇ ਉਹਨਾਂ ਨੂੰ ਪਤਾ ਉਸ ਬਾਰੇ ਸਾਨੂੰ ਨਹੀਂ ਕੁਝ ਵੀ ਪਤਾ ਜੇ 3000 ਕਰੋੜ ਦੀ ਗੱਲ ਕਰਦੇ ਆ ਉਹ ਜਿਨ੍ਹਾਂ ਨੇ ਇਲਜ਼ਾਮ ਲਾਇਆ ਉਹ ਪ੍ਰੂਫ ਕਰ ਦੇਣ ਕ੍ਰੋਸ ਕਿ ਇਸ ਕਲੀਅਰ ਹੋ ਜੂਗੀ ਉਸ ਬਾਅਦ ਉਹ ਵਿਵਾਦ ਦੇ ਵਿੱਚ ਅਸੀਂ ਫਸਦੇ ਨਹੀਂ ਰਾਜੇਵਾਲ ਸਾਹਿਬ पाच पाच ਦਾ ਤੁਸੀਂ ਵਿਰੋਧ ਕਰੋਗੇ ਹੋਰ ਰਾਜੇ ਜੀ ਚੋਣਾਂ ਦੀ ਵੀ ਕਰੋਗੇ ਤੁਸੀਂ ਸਾਫ਼ ਕਰਦੇ ਆ ਚੋਣ ਲੜਦੀ ਨਹੀਂ ਹੈ ਕਿਸੇ ਰਾਜਨੀਤਿਕ ਦਾਮ ਨੂੰ ਸਮਕੰਨ ਦੋਗੇ ਨਹੀਂ ਅਸੀਂ ਕਹਾਂਗੇ ਲੋਕਾਂ ਨੂੰ ਵੀ ਬੀਜੇਪੀ ਨੂੰ ਸਜ਼ਾ ਦਿਓ ਜਿਹੜਾ ਵਿਨਿੰਗ ਕੈਂਡੀਡੇਟ ਆ ਉਹਨੂੰ ਵੋਟ ਪਾਓ ਅਸੀਂ ਕਿਸੇ ਇੱਕ ਪਾਰਟੀ ਨੂੰ ਸਪੋਰਟ ਨਹੀਂ ਕਰਾਂਗੇ ਵੀ ਵੀਜੇਪੀ ਨੂੰ ਹਰਾਓ ਕਾਰਪੋਰੇਟ ਭਜਾਓ ਇਹ ਸਾਡਾ ਨਾਰਾ ਹੋਏਗਾ ਤੁਹਾਨੂੰ ਧੰਨਵਾਦੀ ਬਹੁਤ ਬਹੁਤ ਧੰਨਵਾਦੀ